ਇਹ ਕਾਦੇ ਸਵੰਤੋਨ ਜੀ ਦੇਖੋ ਕਸਬਾ ਜੰਡਿਆਲਾ ਸ਼ਹਿਰ ਕਾਫੀ ਵੱਡਾ ਜੀ ਇਹਦੇ ਵਿੱਚ ਕਾਰੋਬਾਰੀ ਲੋਕ ਵਪਾਰੀ ਲੋਕ ਸੁਨਿਆਰੇ ਲੋਕ ਸਾਰੇ ਹੈਗੇ ਨੇ ਇਹਦੇ ਵਿੱਚ ਜੋ ਸੁਣਨ ਚ ਆਇਆ ਸੀਗਾ ਵੀ ਹੈਪੀ ਜੱਟ ਆਪਣੇ ਗਾਂ ਗੁਰਗੇ ਪੈਦਾ ਕਰਕੇ ਨਾ ਜੀ ਸ਼ਹਿਰ ਦੇ ਲੋਕਲੀ ਵਛਿੰਦੇ ਇਹ ਲੋਕਾਂ ਤੋਂ ਦੁਕਾਨਾਂ ਦੀਆਂ ਰੈਕੀਆਂ ਕਰਾ ਕੇ ਫਰौती ਮੰਗਦਾ ਸੀਗਾ ਉਦੇ ਵਿੱਚ ਵਿਦੇਸ਼ੀ ਤਾਕਤਾਂ ਦੇ ਨਾਲ ਸੀ ਅਸੀਂ ਉਹ ਚਾਰ ਬੰਦੇ ਗ੍ਰਿਫਤਾਰ ਸਾਡਾ ਜੰਡਿਆਲਾ ਪੁਲਿਸ ਨੇ ਕੀਤੇ ਆ ਜੀ ਸਾਡੇ ਸੀਨੀਅਰ ਅਫਸਰ ਦੀ ਡਾਇਰੈਕਸ਼ਨ ਮੁਤਾਬਕ ਔਰ ਟੈਕਨੀਕਲ ਤਰੀਕੇ ਦੇ ਨਾਲ ਜੀ ਚਾਰ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਆ ਜੀ ਰਿਮਾਂਡ ਲਵਾਵਾਂਗੇ ਸਾਡੇ ਸ਼ਹਿਰ ਜੰਡਿਆਲੇ ਦੇ ਵਿੱਚ ਕਿੱਥੇ ਕੋਈ ਧਮਕੀਆਂ ਦਿੰਦੇ ਨੇ ਕੀ ਕਰਦੇ ਨੇ ਜੀ ਮੈਂ ਬਿਲਕੁਲ ਨਹੀਂ ਹੋਣ ਦਊਗਾ ਜੀ ਸਾਡੇ ਸਾਰੇ ਸ਼ਹਿਰ ਦੇ ਜਿਹੜੇ ਵਸਨੀਕ ਨੇ ਜਾਂ ਵਪਾਰੀ ਨੇ ਆਰਾਮ ਨਾਲ ਆਪਣਾ ਉਹ ਕਾਰੋਬਾਰ ਕਰ ਸਕਣ ਜੀ ਇਹ ਜਿਹੜੇ ਬੰਦੇ ਫੜੇ ਕਰ ਪ੍ਰੋਫੈਸ਼ਨਲ ਹਨ ਕਰਮ ਨਾਲ ਲੱਗੇ ਕਿਸ ਤਰ੍ਹਾਂ ਨਹੀਂ ਪ੍ਰੋਫੈਸ਼ਨਲ ਨਹੀਂ ਹੈ ਨਵੇਂ-ਨਵੇਂ ਮੁੰਡੇ ਇਹ ਜਿਹੜੇ ਵਿਦੇਸ਼ੀ ਲੋਕ ਬੈਠੇ ਨੇ ਨਵੇਂ-ਨਵੇਂ ਮੁੰਡਿਆਂ ਨੂੰ ਚੁੜ ਕੇ ਕੁਝ ਉਹਨਾਂ ਨੂੰ ਲਾਲਚ ਦੇ ਕੇ ਤੋਰਦੇ ਨੇ ਤੇ ਉਹ ਦੇਖੋ ਉਹਦਾ ਲਾਲਚ ਦਾ ਸਟਾਏ ਆ ਵੀ ਭੁਗਤਣੀ ਇਹਨਾਂ ਨੂੰ ਪੈ ਰਹੀ ਆ ਅਸੀਂ ਸਟੇਜ ਗਰੁੱਪ ਦੇ ਹੈਗੇ ਅਸੀਂ ਇਹਨਾਂ ਇਹ ਨਹੀਂ ਹੈਪੀ ਜਟ ਗਰੁੱਪ ਦੇ ਬੰਦੇ ਨੇ ਚਾਰ ਬੰਦੇ ਨੇ ਜੀ ਚਾਰੇ ਹੀ ਬੰਦੇ ਉਮਰ ਤੇ ਹੈਗੀ ਵੀ 22 ਸਾਲ ਜੀ ਯੰਗ ਮੁੰਡੇ ਨੇ ਕੰਮ ਕੋਈ ਨਹੀਂ ਵੇਲਣ ਦੇ ਜੀ ਇਹਦੇ ਵਿੱਚ ਇੱਕ ਲਵ ਪ੍ਰੀਤ ਹੈ ਇੱਕ ਨਵਜੋਤ ਨੇ ਦੂਸਰਾ ਵੀ ਨਵਜੋਤ ਆ ਤੇ ਇੱਕ ਰਾਜਵੀਰ ਨੇ ਚਾਰ ਬੰਦੇ ਹੀ ਫੜ ਲਿਆ ਫਰौती ਜੰਡੇਆਣਾ ਸ਼ਹਿਰ ਚ ਕਾਰੋਬਾਰੀਆਂ ਕੋ ਕਾਫੀ ਮੰਗੀ ਗਈ ਸੀ ਇਹਨਾਂ ਚਾਰਾਂ ਦਾ ਹੀ ਰਿਮਾਂਡ ਲੈ ਰਿਆ ਜੀ ਰਿਮਾਂਡ ਦੇ ਵਿੱਚ ਅੱਗੇ ਜੋ ਨੈਕਸਟ ਆਊਗਾ ਜੀ ਨੈਕਸਸ ਇਹ ਕਿੱਥੇ ਇਹਨਾਂ ਕੋ ਫਿਲਹਾਲ ਇਹਨਾਂ ਦੇ ਮੋਬਾਈਲ ਵਾ ਤੁਹਾਡੇ ਸਾਹਮਣੇ ਆ ਜੀ ਇਹਦੇ ਵਿੱਚ ਕੀ ਕੀ ਕਿੱਥੇ ਕਿੱਥੇ ਇਹਨਾਂ ਦਾ ਹੈਗਾ ਵਾ ਜਿਹੜਾ ਵਿਦੇਸ਼ਾਂ ਚ ਗੱਲ ਹੋਈ ਉਹ ਸਾਰਾ ਸਾਹਮਣੇ ਆ ਚੁੱਕਾ ਜੀ ਤੇ ਉਹਦੇ ਮੁਤਾਬਕ ਅਸੀਂ ਅਗਲੀ ਟੈਕਨੋਲੋਜੀ ਮੁਤਾਬਕ ਜਿਹੜੀ ਆ ਉਹ ਗੱਲ ਕਰ ਰਹੇ ਆ ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਹੈ ਨਹੀਂ ਇਹਨਾਂ ਤੇ ਪਹਿਲਾਂ ਕੋਈ ਨਹੀਂ ਆ ਫਿਲਹਾਲ ਅਸੀਂ ਉਹ ਟਰੇਸ ਕਰ ਰਹੇ ਆ ਤੇ ਸੈਕੰਡ ਮੈਂ ਦੱਸਣਾ ਚਾਹੁੰਗਾ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਟੈਕਨੋਲੋਜੀ ਮੁਹੱਈਆ ਕੀਤੀ ਗਈ ਆ ਉਹਦੇ ਮੁਤਾਬਕ ਇਹ ਸਾਰੇ ਟਰੈਕ ਹੋਏ ਨੇ ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਸਾਡੇ ਕਾਰੋਬਾਰੀਆਂ ਨੂੰ ਪਰੇਸ਼ਾਨ ਕਰਨ ਲਈ ਫਰੋਤੀਆਂ ਮੰਗਣ ਲਈ ਮੇਰੀ ਸਖਤ ਤਾੜਨਾ ਉਹ ਬਚ ਨਹੀਂ ਸਕਣਗੇ ਤਾਂ ਜੋ ਕਿਉਂਕਿ ਪੰਜਾਬ ਸਰਕਾਰ ਨੇ ਬੜੀ ਟੈਕਨੋਲੋਜੀ ਸਾਨੂੰ ਮੁਹੱਈਆ ਕਰ ਦਿੱਤੀ ਆ ਸਾਡੇ ਮੋਬਾਈਲਾਂ ਦੇ ਵਿੱਚ ਹੀ ਸਰਕਾਰ ਨੇ ਪੁਲਿਸ ਡਿਪਾਰਟਮੈਂਟ ਦੇ ਹੈੱਡ ਨੇ ਇਹੋ ਜਿਹਾ ਦੇ ਦਿੱਤਾ ਵੀ ਕੋਈ ਬੰਦਾ ਬਚ ਨਹੀਂ ਸਕੇਗਾ ਉਸੇ ਜਰੀਆ ਹੀ ਇਹ ਬੰਦੇ ਫੜੇ ਗਏ ਜੀ ਇਹਦੀ ਗੱਲ ਇਹ ਸਾਹਮਣੇ ਕਿ ਕਿਸੇ ਨੇ ਤੁਹਾਨੂੰ ਪੈਸੇ ਦੇ ਵੀ ਦਿੱਤੇ ਹੋਣ ਨਹੀਂ ਇਹ ਮੇਰੇ ਨੋਟਸ 'ਚ ਨਹੀਂ ਆਇਆ ਮੈਂ ਸੰਦੇਸ਼ ਦੇਣਾ ਚਾਹੁੰਦਾ ਵੀ ਕਿਸੇ ਵੀ ਸ਼ਹਿਰੀ ਨੂੰ ਕਿਸੇ ਕਾਰੋਬਾਰੀ ਨੂੰ ਕੋਈ ਵੀ ਇਹੋ ਜੀ ਧਮਕੀ ਆਉਂਦੀ ਆ ਥ੍ਰੈਟ ਆਉਂਦੀ ਆ ਤੇ ਬਿਨਾਂ ਦੇਰੀ ਬਿਨਾਂ ਝਿਜਕ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਤੁਹਾਡੇ ਨਾਲ ਮੀਡੀਆ ਨਾਲ ਸੰਪਰਕ ਕਰ ਸਕਦੇ ਆ ਝਿਜਕਣ ਦੀ ਡਰਨ ਦੀ ਲੋੜ ਨਹੀਂ ਹੈ ਸਾਹਮਣੇ ਆਉਣ ਤਾਂ ਜੋ ਇਹੋ ਜਿਹੇ ਗੰਦੇ ਬੰਦੇ ਮਾੜੇ ਬੰਦੇ ਲਿਆ ਕੇ ਸਲਾਖਾਂ ਪਿੱਛੇ ਛੁੱਟিয়ে ਜੀ ਕਿਉਂ ਟੈਕਨੋਲੋਜੀ ਬਹੁਤ ਅੱਗੇ ਜਾ ਚੁੱਕੀ ਹੈ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੇ ਮਨ 'ਚ ਭੁਲੇਖਾ ਵਾ ਮੈਂ ਸਾਫ਼ ਕਹਿਣਾ ਚਾਹੁੰਦਾ ਜੀ ਉਹਨਾਂ ਦੇ ਮਨ 'ਚ ਭੁਲੇਖਾ ਵੀ ਸਾਡੇ ਤੱਕ ਪੁਲਿਸ ਜਾਂ ਪੰਜਾਬ ਸਰਕਾਰ ਪਹੁੰਚ ਨਹੀਂ ਸਕਦੀ ਅਸੀਂ ਡਟ ਕੇ ਇਸ ਚੀਜ਼ ਨੂੰ ਮੈਂ ਕਹੂੰਗਾ ਜੀ ਅਸੀਂ ਉਹਨਾਂ ਤੱਕ ਪਹੁੰਚਾਂਗੇ ਵਿਦੇਸ਼ਾਂ ਤੱਕ ਵੀ ਪਹੁੰਚਾਂਗੇ ਜੀ ਸਾਨੂੰ ਇਹੋ ਜੀ ਟੈਕਨੋਲੋਜੀ ਕੋਈ ਬਾਕੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸਾਡੇ ਮਿਨਿਸਟਰ ਸਾਹਿਬ ਸਾਡੇ ਹਰ ਐਂਗਲ ਤੋਂ ਸਾਡੇ ਨਾਲ ਨੇ ਅਸੀਂ ਹਰ ਹਿਲੇ ਹਰ ਵਸੀਲੇ ਜੰਡੇਆਲਾ ਸ਼ਹਿਰ ਵਾਸੀਆਂ ਦੀ ਰਾਖੀ ਲਈ ਜਾਨ ਮਾਲ ਲਈ ਵਚਨ ਬੰਦਾ ਜੀ ਬੈਪਨ ਫੜੇਗੇ ਜਿਹਦੇ ਕੋ ਬੈਪਨ ਆਲੇ ਅਸੀਂ ਅੱਜ ਫੜੇ ਨੇ ਇਹਨਾਂ ਦਾ ਰਮਾਲ ਲਾਵਾਂਗੇ ਜੀ ਤੇ ਅੱਗੇ ਕੀ ਕੀ ਰਿਕਵਰੀਜ਼ ਹੁੰਦੀਆਂ ਤੁਹਾਨੂੰ ਸਮੇਂ-ਸਮੇਂ ਤੇ ਦੱਸਾਂਗੇ ਅਲੱਗ-ਅਲੱਗ ਏਰੀਆ ਦੇ ਦੀ ਜਿਹੜੇ ਬੰਦੇ ਆ ਹੁਣ ਸਾਡੇ ਉਹ ਟੈਕਨੀਕਲ ਸੈਲ ਸਾਰਾ ਵੈਰੀਫਾਈ ਕਰ ਰਹੇ ਆ ਵੀ ਇਹ ਵਿਦੇਸ਼ੀ ਨੰਬਰ ਨੇ ਜਾਂ ਫੇਕ ਆਈਡੀ ਬਣਾ ਕੇ ਕਰ ਰਹੇ ਨੇ ਤੇ ਇਸ ਚੀਜ਼ ਨੂੰ ਹਰ ਚੀਜ਼ ਨੂੰ ਵੈਰੀਫਾਈ ਕਰਕੇ ਆਪਾਂ ਚਾਰ ਬੰਦੇ ਫੜੇ ਗਏ ਜੀ ਪੜਾਈ ਕੋਈ ਪਲੱਸ 2 ਪਲੱਸ 1 8 ਤੱਕ ਦੇ ਹਨਾ ਕੋਈ ਅਸਲ ਵੀ ਪੜਿਆ ਗਿਆ ਫਿਲਹਾਲ ਨਹੀਂ ਆ ਜੀ ਦੇਖੋ ਇਹਦੇ ਵਿੱਚ ਫਿਲਹਾਲ ਮੈਂ ਕਹਿ ਨਹੀਂ ਸਕਦਾ ਅਸੀਂ ਉਹਨਾਂ ਦੇ ਵਿਦੇਸ਼ੀ ਜਿਹੜੇ ਹੈਗੇ ਆ ਲੁੱਕ ਆਊਟ ਕਾਰਨਰ ਐਲਓਸੀ ਜੋ ਸਾਡਾ ਪੁਲਿਸ ਦਾ ਪ੍ਰੋਸੀਜਰ ਹੈ ਉਹ ਜਾਰੀ ਕੀਤਾ ਹੋਇਆ ਵਾ ਤੇ ਸਾਡੀ ਕੋਸ਼ਿਸ਼ ਆ ਪੰਜਾਬ ਪੁਲਿਸ ਦੀ ਅਜਿਹੇ ਗੰਦੇ ਅੰਸਰਾਂ ਨੂੰ ਜਲਦੀ ਕਾਬੂ ਕਰਾਂਗੇ ਚਾਹੇ ਉਹ ਇੰਡੀਆ 'ਚ ਹੋਣ ਪੰਜਾਬ 'ਚ ਹੋਣ ਚਾਹੇ ਵਿਦੇਸ਼ 'ਚ ਹੋਣ